ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਨਾਲ ਭਾਈ ਮਰਦਾਨਾ ਯਾਤਰਾ ਕਰਦੇ ਕਰਦੇ ਇੱਕ ਗਰੀਬ ਸਿੱਖ ਦੇ ਘਰ ਪਹੁੰਚ ਗਏ ਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਪਾ ਕੇ ਉਹ ਸਿੱਖ ਬਾਗੋ ਬਾਗ ਹੋ ਗਿਆ ਤੇ ਸਾਰਾ ਪਰਿਵਾਰ ਗੁਰੂ ਜੀ ਦੀ ਸੇਵਾ ਵਿੱਚ ਜੁਟ ਗਿਆ ਕੁੱਲੀ ਭਾਵੇਂ ਕਾਨਿਆ ਦੀ ਸੀ ਪਰ ਫਿਰ ਵੀ ਸਿੱਖ ਨੇ ਹਿੰਮਤ ਜੁਟਾਈ ਤੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਬਾਸ਼ਾ ਜੀ ਮੈਂ ਜਾਣਦਾ ਹਾਂ ਕਿ ਮੇਰੀ ਕੱਖਾਂ ਦੀ ਕੁੱਲੀ ਤੁਹਾਡੇ ਠਹਿਰਨ ਦੇ ਲਾਇਕ ਨਹੀਂ ਐ ਪਰ ਜੇਕਰ ਤੁਸੀਂ ਮੇਰੇ ਕਾਨਿਆਂ ਦੇ ਘਰ ਵਿੱਚ ਚਰਨ ਪਾ ਹੀ ਦਿੱਤੇ ਹਨ ਤਾਂ ਕਿਰਪਾ ਕਰਕੇ ਥੋੜੇ ਦਿਨ ਰਹਿ ਕੇ ਜਾਇਓ ਤਾਂ ਗੁਰੂ ਸਾਹਿਬ ਜੀ ਨੇ ਸਿੱਖ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਠਹਿਰਨ ਲਈ ਤਿਆਰ ਹੋ ਗਏ ਸਰਦੀਆਂ ਦੀ ਰੁੱਤ ਸੀ ਤਾਂ ਸਿੱਖ ਨੇ ਆਪਣੇ ਪਰਿਵਾਰ ਨੂੰ ਕਿਹਾ ਕਿ ਸਾਡੇ ਘਰੇ ਰੱਬ ਦਾ ਰੂਪ ਆਏ ਹੋਏ ਹਨ ਤੇ ਅਸੀਂ ਇਹਨਾਂ ਨੂੰ ਬਾਹਰ ਨਹੀਂ ਸੁਵਾ ਸਕਦੇ ਇੱਕ ਕੰਮ ਕਰਾਂਗੇ कि ਅਸੀਂ ਇਹਨਾਂ ਦਾ ਬਿਸਤਰਾ ਘਰ ਦੇ ਅੰਦਰ ਲਗਾਵਾਂਗੇ ਤੇ ਆਪ ਬਾਹਰ ਸੌਂ ਜਾਵਾਂਗੇ ਤਾਂ ਪਰਿਵਾਰ ਨੇ ਮਿਲ ਜੁਲ ਕੇ ਗੁਰੂ ਜੀ ਦਾ ਆਸਣ ਅੰਦਰ ਕਰ ਦਿੱਤਾ ਜਿੰਨੀ ਕੋ ਜਥਾ ਸ਼ਰਧ ਸੀ ਸਾਫ਼ ਸੁਧਰੀਆਂ ਚਾਦਰਾਂ ਵਿਛਾ ਕੇ ਗੁਰੂ ਜੀ ਦਾ ਬਿਸਤਰਾ ਲਗਾ ਦਿੱਤਾ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਬਿਸਤਰਾ ਬਾਹਰ ਲਗਾ ਲਿਆ ਜਦੋਂ ਅੱਧੀ ਰਾਤ ਹੋਈ ਤਾਂ ਅਸਮਾਨ ਵਿੱਚ ਬੱਦਲ ਹੋਇਆ ਤੇ ਵਰਖਾ ਹੋਣੀ ਸ਼ੁਰੂ ਹੋ ਗਈ। ਗੁਰੂ ਸਾਹਿਬ ਜੀ ਸਿੱਖ ਨੂੰ ਜਾਣ-ਬੁੱਝ ਕੇ ਪਰਖ ਰਹੇ ਸਨ ਤੇ ਹੋਰ ਸੰਕਟ ਦੇ ਰਹੇ ਸਨ। ਛੋਟਾ ਛੋਟਾ ਮੀਂਹ ਪੈਣਾ ਸ਼ੁਰੂ ਹੋ ਗਿਆ। ਤਾਂ ਗਰੀਬ ਨੇ ਸੋਚਿਆ ਕਿ ਕਿਤੇ ਇਹ ਨਾ ਹੋਵੇ ਕਿ ਮੇਰੀ ਇੱਕ ਅੱਖਾਂ ਦੀ ਛਲ ਚੋਣ ਲੱਗ ਜਾਵੇ। ਜੇਕਰ ਛਲ ਚੋਈ ਤਾਂ ਮਹਾਰਾਜ ਜੀ ਦੀ ਨੀਂਦ ਖਰਾਬ ਹੋ ਜਾਵੇਗੀ। ਸਿੱਖ ਨੇ ਆਪਣੇ ਪਰਿਵਾਰ ਨੂੰ ਉਠਾਇਆ ਤੇ ਜਿਹੜੀਆਂ ਤਲਾਈਆਂ ਚਾਦਰਾਂ ਤੇ ਬੱਚੇ ਸੁੱਤੇ ਹੋਏ ਸਨ ਉਹੀ ਤਲਾਈਆਂ ਜਾਦਰਾ ਉਸਨੇ ਹੌਲੀ ਹੌਲੀ ਕਰਕੇ ਛਾਨ ਉਤੇ ਪਾ ਦਿੱਤੀਆਂ ਤਾਂ ਕਿ ਜਿਕਰ ਮੀਂਹ ਨਾ ਰੁਕਿਆ ਤਾਂ ਸਵੇਰ ਤੱਕ ਛਾਨ ਚੋਵੇ ਨਾਲ ਰਾਤ ਭਰ ਥੋੜਾ ਥੋੜਾ ਮੀਂਹ ਆਉਂਦਾ ਰਿਹਾ ਤੇ ਪਰਿਵਾਰ ਨੇ ਰਾਤ ਬਾਹਰ ਬਹਿ ਕੇ ਕੱਟੀ ਪਰ ਗੁਰੂ ਸਾਹਿਬ ਜੀ ਨੂੰ ਜ਼ਰਾ ਖਬਰ ਨਾ ਹੋਣ ਦਿੱਤੀ ਪਰਿਵਾਰ ਨੂੰ ਇਦਾਂ ਲੱਗ ਰਿਹਾ ਸੀ ਕਿ ਗੁਰੂ ਮਹਾਰਾਜ ਜੀ ਸੁੱਤੇ ਹੋਏ ਹਨ ਪਰ ਜਾਣੀ ਜਾਣ ਸਤ ਗੁਰੂ ਸਭ ਕੁਝ ਦੇਖ ਰਹੇ ਸਨ ਜਦੋਂ ਸਵੇਰ ਦੀ ਲੋ ਲੱਗਣ ਲੱਗੀ ਤਾਂ ਮੀਂਹ ਦੀਆਂ ਕਣੀਆਂ ਬੰਦ ਹੋ ਗਈਆਂ ਤੇ ਰੋਜ਼ ਦੀ ਤਰ੍ਹਾਂ ਕੜਾਕੇदार ਧੁੱਪ ਚੜ ਗਈ ਤੇ ਹੌਲੀ-ਹੌਲੀ ਸੰਗਤਾਂ ਆਉਣ ਲੱਗੀਆਂ ਦੀਵਾਨ ਸਜ ਗਏ ਗੁਰੂ ਸਾਹਿਬ ਜੀ ਨੇ ਕੀਰਤਨ ਸੁਣਾਇਆ ਤੇ ਸੇਵਕਾਂ ਨੇ ਸੰਗਤਾਂ ਲਈ ਲੰਗਰ ਤਿਆਰ ਕੀਤਾ ਹੌਲੀ-ਹੌਲੀ ਸੰਗਤ ਜੁੜਦੀ ਗਈ ਤੇ ਗੁਰੂ ਜੀ ਦੇ ਉਪਦੇਸ਼ ਸੁਣਦੀ ਰਹੀ ਜਦੋਂ ਦੁਪਹਿਰ ਦਾ ਵੇਲਾ ਹੋਇਆ ਤਾਂ ਕੀਰਤਨ ਦੀ ਸਮਾਪਤੀ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਸੇਵਕਾਂ ਨੂੰ ਹੁਕਮ ਦਿੱਤਾ ਕਿ ਜਾਓ ਲੰਗਰਾਂ ਵਿੱਚੋਂ ਬੜਦੀ ਬੜਦੀ ਇੱਕ ਲੱਕੜ ਲੈ ਕੇ ਆਓ ਤਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਸੰਗਤ ਹੈਰਾਨ ਹੋ ਗਈ ਸੇਵਕਾਂ ਨੇ ਲੰਗਰਾਂ ਵਿੱਚੋਂ ਅਗਲੀ ਆਲੀ ਤਾਂ ਗੁਰੂ ਸਾਹਿਬ ਜੀ ਨੇ ਉਸ ਗਰੀਬ ਸਿੱਖ ਨੂੰ ਕਿਹਾ ਕਿ ਭਾਈ ਇਸ ਕੁਲੀ ਦੇ ਅੰਦਰੋਂ ਤੇਰਾ ਜਿਹੜਾ ਵੀ ਜ਼ਰੂਰੀ ਸਮਾਨ ਹੈ ਉਸ ਨੂੰ ਬਾਹਰ ਕੱਢ ਲੈ ਕਿਉਂਕਿ ਅੱਜ ਅਸੀਂ ਇੱਥੋਂ ਜਾ ਰਹੇ ਹਾਂ ਤੇ ਜਾਣ ਤੋਂ ਪਹਿਲਾਂ ਅਸੀਂ ਤੇਰੇ ਘਰ ਨੂੰ ਅਗ ਲਾ ਕੇ ਜਾਵਾਂਗੇ ਤਾਂ ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਕੋਲ ਖੜੀ ਸਾਰੀ ਸੰਗਤ ਇੱਕ ਦੂਸਰੇ ਦੇ ਮੂੰਹਾਂ ਵੱਲ ਝਾਕਣ ਲੱਗੇ ਤੇ ਕੁਝ ਜਾਣੇ ਉਸ ਗਰੀਬ ਸਿੱਖ ਤੇ ਹੱਸਣ ਲੱਗੇ ਤੇ ਉਸ ਨੂੰ ਮਖੌਲ ਕਰਨ ਲੱਗੇ ਕਿ ਅੱਜ ਤੈਨੂੰ ਸਾਧੂਆਂ ਨੂੰ ਘਰ ਰੱਖਣ ਦਾ ਸਵਾਦ ਆਵੇਗਾ ਨਾਲੇ ਤਾਂ ਇਹਨਾਂ ਸਾਧੂਆਂ ਨੇ ਤੇਰੇ ਘਰੋਂ ਰੋਟੀ ਖਾਧੀ ਜਾਂਦੇ ਜਾਂਦੇ ਤੇਰਾ ਘਰ ਵੀ ਫੋਕੇ ਜਾ ਰਹੇ ਹਨ ਲੋਕੀ ਇੱਕ ਦੂਸਰੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ ਤਾਂ ਗੁਰੂ ਸਾਹਿਬ ਜੀ ਨੇ ਇੱਕ ਵਾਰੀ ਫਿਰ ਤੋਂ ਉਸ ਸਿੱਖ ਨੂੰ ਕਿਹਾ ਕਿ ਭਾਈ ਅਸੀਂ ਤੇਰਾ ਘਰ ਫੋਕੇ ਚਲੇ ਹਾਂ ਜੇਕਰ ਅੰਦਰ ਕੋਈ ਤੇਰਾ ਜ਼ਰੂਰੀ ਸਮਾਨ ਹੈ ਤਾਂ ਉਸ ਨੂੰ ਬਾਹਰ ਕੱਢ ਲੈ ਤਾਂ ਸਿੱਖ ਨੇ ਦੋਨੋਂ ਹੱਥ ਜੋੜ ਕੇ ਕਿਹਾ ਕਿ ਮਹਾਰਾਜ ਜੀ ਮੇਰੇ ਲਈ ਸਭ ਤੋਂ ਜ਼ਰੂਰੀ ਸਮਾਨ ਤੁਹਾਡਾ ਨਾਮ ਹੈ ਉਹ ਬਸ ਮੇਰੇ ਹਿਰਦੇ ਵਿੱਚ ਵਸਾ ਦਿਓ ਹੋਰ ਮੈਨੂੰ ਕੁਝ ਨਹੀਂ ਚਾਹੀਦਾ ਤਾਂ ਸਿੱਖ ਦੇ ਮੂੰਹੋਂ ਇਹ ਸ਼ਬਦ ਨਿਕਲਦੇ ਆਏ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਹੁਕਮ ਦਿੱਤਾ ਕਿ ਜਾ ਭਾਈ ਛੰਨ ਨੂੰ ਅੱਗ ਲਗਾ ਦੇ ਤਾਂ ਭਾਈ ਮਰਦਾਨੇ ਨੇ ਉਸੇ ਤਰ੍ਹਾਂ ਹੀ ਕੀਤਾ ਤੇ ਗਰੀਬ ਦੀ ਛੰਨ ਨੂੰ ਅੱਗ ਲਗਾ ਦਿੱਤੀ ਕੁਝ ਹੀ ਸਮੇਂ ਵਿੱਚ ਅੱਗ ਨੇ ਘਰ ਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ ਤੇ ਅੱਗ ਦੀਆਂ ਉੱਚੀਆਂ-ਉੱਚੀਆਂ ਲੱਟਾਂ ਬਲਣ ਲੱਗੀਆਂ ਗਰੀਬ ਸਿੱਖ ਤੇ ਹੁੰਦਾ ਪਰਿਵਾਰ ਹੁਕਮ ਦੇ ਬਾਣੇ ਵਿੱਚ ਖੜਾ ਦੇਖਦਾ ਰਿਹਾ ਤੇ ਛੰਨ ਸੜ ਕੇ ਸੁਆਹ ਹੋ ਗਈ ਜਦੋਂ ਘਰ ਪੂਰੀ ਤਰ੍ਹਾਂ ਰਾਖ ਬਣ ਗਿਆ ਤਾਂ ਗੁਰੂ ਸਾਹਿਬ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਭਾਈ ਕੀ ਤੂੰ ਜਾਣਨਾ ਚਾਹੁੰਦਾ ਹੈ ਕਿ ਅਸੀਂ ਤੇਰੀ ਛੰਨ ਕਿਉਂ ਸਾੜੀ ਹੈ ਤਾਂ ਸਿੱਖ ਨੇ ਕਿਹਾ ਕਿ ਨਹੀਂ ਮਹਾਰਾਜ ਮੈਂ ਇਹ ਨਹੀਂ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਮੇਰੀ ਛਲ ਕਿਉਂ ਸਾਰੀ ਹੈ ਤਾਂ ਗੁਰੂ ਸਾਹਿਬ ਜੀ ਨੇ ਫਿਰ ਤੋਂ ਪੁੱਛਿਆ ਪਾਈ ਤੇਰੀ ਤਾਂ ਇੱਕੋ ਛਲ ਸੀ ਤੇ ਤੇਰੀ ਜ਼ਰੂਰਤ ਦਾ ਸਾਰਾ ਸਮਾਨ ਵੀ ਉਸ ਛੰਦ ਦੇ ਅੰਦਰ ਪਿਆ ਹੋਇਆ ਸੀ ਜਿਹੜਾ ਕਿ ਅਸੀਂ ਸਾੜ ਕੇ ਸੁਆਹ ਕਰ ਦਿੱਤਾ ਹੈ ਤੇ ਤੂੰ ਹਾਲੇ ਵੀ ਨਹੀਂ ਜਾਣਨਾ ਚਾਹੁੰਦਾ ਕਿ ਅਸੀਂ ਤੇਰਾ ਸਮਾਨ ਕਿਉਂ ਸਾੜਿਆ ਹੈ ਤਾਂ ਸਿੱਖ ਨੇ ਕਿਹਾ ਕਿ ਨਹੀਂ ਮਹਾਰਾਜੀ ਮੈਂ ਇਹ ਬਿਲਕੁਲ ਵੀ ਨਹੀਂ ਜਲਣਾ ਚਾਹੁੰਦਾ ਹਾਂ ਕਿ ਤੁਸੀਂ ਮੇਰਾ ਸਮਾਨ ਕਿਉਂ ਸਾੜਿਆ ਹੈ ਕਿਉਂਕਿ ਮੇਰਾ ਜੋ ਕੁਝ ਵੀ ਹੈ ਉਹ ਸਭ ਤੁਹਾਡਾ ਹੈ ਇਸ ਕਰਕੇ ਮੈਂ ਤੁਹਾਡੇ ਪਾਣੇ ਵਿੱਚ ਹੀ ਖੁਸ਼ ਹਾਂ ਤਾਂ ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਮੁਸਕਰਾਏ ਤੇ ਸੰਗਤਾਂ ਨਾਲ ਸਤਿਵਚਨ ਕਰਕੇ ਉੱਥੋਂ ਅੱਗੇ ਵੱਲ ਵਧ ਗਏ ਗੁਰੂ ਜੀ ਦੇ ਜਾਣ ਪਿੱਛੋਂ ਜਦੋਂ ਸਿੱਖ ਨੇ ਆਪਣੇ ਘਰ ਦੀ ਰਾਖ ਇਕੱਠੀ ਕੀਤੀ ਤਾਂ ਕੀ ਦੇਖਦਾ ਹੈ ਕਿ ਉਸ ਰਾਖ ਦੇ ਵਿੱਚੋਂ ਇੱਕ ਗਾਦਰ ਨਿਕਲਦੀ ਹੈ ਜਿਹੜੀ ਕਿ سونے ਦੀਆਂ ਮੋਹਰਾਂ ਨਾਲ ਭਰੀ ਹੋਈ ਸੀ ਜਿਸ ਨੂੰ ਦੇਖ ਕੇ ਸਿੱਖ ਦੇ ਉਸ ਦਾ ਪਰਿਵਾਰ ਬਹੁਤ ਖੁਸ਼ ਹੋਇਆ ਤੇ ਕੋਲ ਖੜੀ ਸੰਗਤ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਜੱਪਣ ਲੱਗੀ ਗੁਰੂ ਪਿਆਰਿਓ ਜੇਕਰ ਤੁਸੀਂ ਦਿਲ ਦੇ ਸੱਚੇ ਹੋ ਜੰਗੇ ਕਰਮ ਕਰਦੇ ਹੋ ਤਾਂ ਫਿਰ ਵੀ ਤੁਹਾਡੇ ਨਾਲ ਬੁਰਾ ਹੋ ਰਿਹਾ ਹੈ ਤਾਂ ਘਬਰਾਓ ਨਾ ਕਿਉਂਕਿ ਸੱਚੇ ਦਿਲ ਵਾਲੇ ਇਨਸਾਨਾਂ ਦੀ ਪ੍ਰਮਾਤਮਾ ਅਕਸਰ ਪ੍ਰੀਖਿਆ ਲੈਂਦਾ ਹੈ ਤੇ ਜਿਹੜਾ ਇਨਸਾਨ ਉਸ ਪ੍ਰੀਖਿਆ ਵਿੱਚ ਨਹੀਂ ਡੋਲਦਾ ਉਸ ਇਨਸਾਨ ਉੱਪਰ ਪ੍ਰਮਾਤਮਾ ਦੀ ਮਿਹਰ ਹੋ ਜਾਂਦੀ ਹੈ ਤੇ ਉਹ ਤਰ ਜਾਂਦਾ ਹੈ ਸਤਿਨਾਮ ਸ੍ਰੀ ਵਾਹਿਗੁਰੂ